ਹੋਰ ਮਾਰੋ।
ਵਧੀਆ। ਤਾਜ ਨੇ ਲੈ ਲਿਆ ਟਰੈਕਟਰ। ਚਲੋ ਚੱਕੋ, ਖੜੇ ਹੋਇਓ, ਟਾਇਰ ਨਹੀਂ, ਉਹ ਤਾਂ ਟਰਾਲੀ ਹੈ। ਆ ਜਾਓ, ਛੱਡ ਦੇ, ਚਲੋ ਤੁਰੋ।
Sahij Taj ਤਾਂ ਹੋ ਗਈ ਜੀ ਤਿਆਰ।
ਮਾਰੂੰਗਾ ਮੈਂ।
ਤਾਜ ਗੁੱਸੇ ਰਹਿੰਦਾ ਸਾਡਾ ਮਾੜਾ ਜਿਹਾ।
ਮੇਰੇ ਨਾ ਮਾਰੀ, ਮੈਂ ਤਾਂ
ਨਾ ਪੁੱਤ, ਇਹ ਨਾ ਛੇੜ, ਡੁੱਲ ਜਾਣਗੇ ਪੁੱਤ।
ਡੈਡੀ ਨੇ ਮਾਰੂ।
ਡੈਡੀ ਡੈਡੀ ਜੇ ਮਾਰਿਆ, ਤੇਰੇ ਡੈਡੀ ਨੇ ਮਾਰਿਆ ਫੇਰ।
ਕੱਲ ਡੈਡੀ ਨੇ ਪੀਜ਼ਾ ਲਿਆ ਕੇ ਦਿੱਤਾ ਸੀ, ਉਹ ਉਹ ਆਪਾਂ ਖਾ ਗਿਆ। ਕੱਲ ਡੈਡੀ ਨੇ ਪੀਜ਼ਾ ਲਿਆ ਕੇ ਦਿੱਤਾ ਸੀ।
ਸਹਿਜ ਨੂੰ ਕੱਲੀ ਸਹਿਜ ਨੂੰ ਲਿਆ ਕਰੂੰਗਾ ਮੈਂ, ਤੀਜੀ ਸਹਿਜ ਤੈਨੂੰ ਲਿਆ ਕੇ ਦਿਆ ਕਰੂੰ ਪੁੱਤ।
ਸਿਰ ਬਾਬਾ ਸਹੀ ਠੀਕ ਆ ਗੱਲ ਤੋਰਿਆ। ਆਦੇ ਵਿੱਚ ਨਾ ਆ ਲੱਗਾ ਹੋਇਆ, ਆਏ ਹੁੰਦੇ ਹੁੰਦੇ ਆਏ ਆਏ।
ਸਵਾਗਤ ਕਰਦੇ ਸਹਿਜ, ਭੂਆ ਕੋਲ ਹੀ ਚੱਲਿਆ ਸਹਿਜ ਅੱਜ।
ਲੱਗਦਾ ਜੀ ਮੈਂ ਬਲੌਗ ਨੂੰ ਲਾਈਕ ਸ਼ੇਅਰ। ਸਵਾਗਤ ਆ ਟੁੱਟ ਰਹੀ ਹੈ।
ਕੋਈ ਨੀ ਲਾਡੋ, ਦੂਜੀਆਂ ਪਾ ਦੇ, ਟੁੱਟੀਆਂ ਤਾਂ ਰਹਿਣ ਦੇ। ਸਿੜਤੀਆਂ ਸਾਰੀਆਂ ਰਬੜਾਂ। ਤੂੰ ਆਖੇ ਲੱਗ ਜਾ ਕਰ ਓਏ।
ਨਦੀਆਂ ਟੁੱਟੀਆਂ।
ਕੀ?
ਮੈਂ ਬਤਾ।
ਹਾਂ, ਉਹ ਐਵੇਂ ਝਾਕ ਸਕਦਾ ਤਾਜ ਤਾਂ ਉਹ ਵੱਡਾ ਹੋ ਗਿਆ ਹੁਣ ਹਨਾ।
ਆਏ ਨਹੀਂ। ਦੇਖ ਕਿੱਥੇ ਤੱਕ ਉੱਪਰ ਗਿਆ, ਦੇਖੀ ਡੈਡੀ।
ਕੋਈ ਨੀ ਪੁੱਤ, ਤੈਨੂੰ ਦਵਾਈ ਲਓ ਬੇਟੇ, ਬੁਖਾਰ ਹੈ, ਹੈ ਮੱਥਾ ਤਪ ਗਿਆ। ਦੀਦੀ ਬਹਿ ਜਾ, ਦੀਦੀ ਕੋਲੇ ਟਿਕ ਕੇ ਬਹਿ ਜਾ ਪੁੱਤਰ।
ਤੈਨੂੰ ਦਿਖਦਾ ਨਹੀਂ ਹੈਗਾ।
ਚੱਲਦੇ ਆਪਾਂ, ਕਿੱਥੇ ਜਾਂਦੇ ਅੱਜ?
ਤੈਨੂੰ ਦਿਖਦਾ ਨਹੀਂ ਮੈਨੂੰ।
ਭੂਆ ਹੋਰਾਂ ਕੋਲੇ ਜਾਂਦੇ ਹਨਾ।
ਮੈਂ ਛੱਡੇ ਨਹੀਂ ਦਿਖਦਾ। ਮੇਰੇ ਤਾਂ ਸਾਰੀ ਛੱਤ ਵੇਖ ਗਈ।
ਹੂੰ, ਬਹਿ ਜਾ, ਟਿਕ ਜਾਓ। ਨਾਲ ਠੰਡੇ ਵੀ ਚੱਕੀ ਫਿਰਦੇ ਤਾਜ ਹੋਰੀ, ਕਿਹੜਾ ਘੱਟ ਨੇ ਹਨਾ ਤਾਜ।
ਆਈ ਆਈ ਵੀ ਹੱਥ ਲੱਗਦਾ।
ਬਹਿ ਜਾ, ਟਿਕ ਜਾਓ, ਟਿਕ ਜਾਓ।
ਆਈ ਵਰ ਵੀ ਲੱਗਦਾ। ਨਾਲ ਸੈਂਡਲ ਵੀ ਚੱਕੀ ਫਿਰਦੇ ਆ।
ਚੱਲਦੇ ਆਪਾਂ ਬਸ।
ਜੀ ਤਾਜਪ੍ਰੀਤ ਸਿੰਘ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਵਾਗਤ ਹੈ ਜੀ ਨਵੇਂ ਬਲੌਗ ਵਿੱਚ। ਅਸੀਂ ਚੱਲੇ ਆਂ ਦੀਦੀ ਹੁਣਾਂ ਕੋਲ ਸੰਧਾਰਾ ਦੇਣ। ਸਹਿਜੂ ਨੂੰ ਹੋ ਰਿਹਾ ਬੁਖਾਰ ਵਿਚਾਰੇ ਨੂੰ, ਗੱਲ ਕਰ ਹਨਾ ਪੁੱਤ, ਠੀਕ ਹੈ?
ਗਾਣਾ ਲਾ ਦੋ ਕੋਈ।
ਪਹਿਲਾਂ ਪਹੁੰਚ ਤਾਂ ਜਾਈਏ ਪੁੱਤ, ਫਿਰ ਤੁਰ ਪਾਂਗੇ ਹਨਾ ਵੀ ਤਾਜਪ੍ਰੀਤ?
ਰਾਜਵੀਰ ਫਿਰਦੀ ਸੀ, ਰਾਜਵੀਰ ਫਿਰਦੀ ਸੀ, ਅਰਸ਼ ਫਿਰਦਾ ਸੀਗਾ ਤੇ ਜੋਤ ਫਿਰਦਾ।
ਅੱਛਾ ਜੀ। ਹਾਂਜੀ, ਆਪਾਂ ਚੱਲੇ ਆਂ ਦੀਦੀ ਹੋਰਾਂ ਕੋਲ। ਤਾਜ, ਕਿਹਦੇ ਕੋਲ ਚੱਲਣਾ ਤੂੰ?
ਦੀਦੀ ਹੋਲਿਆ ਕਾਲੇ।
ਕਿਹੜੀ ਦੀਦੀ ਕੋਲੇ?
ਹਰੇ ਮਨ ਕੋਲੇ।
ਹਰਮਨ ਕੋਲੇ। ਤੇ ਹੋਰ?
ਟਿੱਕਾ।
ਨਾ ਬਾਈ, ਬਾਈ ਕੋਲ ਨਹੀਂ ਜਾਂਦਾ?
ਬਾਈ ਕੋਲੇ ਵੀ ਚੱਲੂੰਗਾ।
ਬਾਈ ਦਾ ਨਾਂ ਕੀ ਹੈ?
ਕਰਨੀ।
ਅੱਛਾ, ਹੋਰ?
ਕੰਮ ਭੂਆ ਕੋਲੇ।
ਹਾਂ ਨੀ ਮੇਰੀ ਡਾਡੋ ਕਾਲੀ ਸੋਹਣੀ ਆ। ਕਿਵੇਂ ਪੁੱਤ, ਤੁਸੀਂ ਮੇਰੇ ਕੋਲੇ ਆ ਜਾਓ ਸਹਿਜ।
ਗਾਣਾ ਚਲਾ ਲਓ ਉਹਦੇ ਕੇ ਹੁਣ ਲੋਟੇ ਖਾਣੀਆਂ।
ਹੈ ਤਾਜ ਨੂੰ ਪਿੱਛੇ ਬਹਾ ਦਿੰਦੇ ਆ।
ਚੁੱਪ ਦਾ
ਕਿਵੇਂ ਆ, ਠੀਕ ਹੈ? ਹੈ ਬੱਕੂ? ਤਾਜ, ਤੁਸੀਂ ਤੇ ਪਿੱਛੇ ਬਹਿ ਜਾਓ ਪੁੱਤ, ਦੀਦੀ ਨੂੰ ਮੈਂ ਬੁੱਕਲ ਚ ਬਹਾ ਲਾਂ, ਨਾਲੇ ਉਹਦਾ ਸਿਰ ਮੰਡ ਦੂੰਗੀ। ਹੈ ਹਾਂ ਹਾਂ ਤਾਜ।
ਹਾਂ, ਮੈਨੂੰ ਪਾ ਮੈਂ ਹਿੜੋ ਗੱਡੀ ਲਾਉਂਗਾ, ਉਹ ਇੰਨੇ ਭੱਜ ਕੇ ਆਇਆ ਕਰੋ ਖੋਤਾ ਲੱਗ ਗਿਆ।
ਹਾਂ ਯਾਰ, ਅੱਗੇ ਟੱਪ ਜਾ ਕਰੂ ਐ।
ਅੱਛਾ, ਸਾਡੀ ਗੱਡੀ ਤੋਂ ਵੀ
ਉੱਥੋਂ ਦੀ ਗੱਡੀ ਪਿੱਛੇ ਲੈ ਜਾਣਾ।
ਤੇਰੀ
ਹਾਂ ਜੀ, ਬਸ ਚੱਲ ਠੀਕ ਆ।
ਪੁਲ ਜਿਹੜਾ ਯਾਦ ਕਰੀ ਜਾਂਦੀ ਸੀ ਨਾ, ਕਹਿੰਦੀ ਕਿ ਅਸੀਂ ਭੈਣੀ ਗਏ ਪੁਲ ਥੱਲੋਂ ਦੀ। ਅੱਜ ਪੁਲ ਆ ਗਿਆ ਓਏ,
ਆ ਤਾਂ ਜਮੀ ਛੋਟਾ ਆ।
ਛੋਟਾ ਜਿਹਾ ਬਹੁਤ ਆ।
ਜਮੀ ਛੋਟਾ ਜਿਹਾ, ਲੰਘਿਆ ਨਹੀਂ ਆਣਾ ਕਿ ਲੰਘ ਜਾਈਏ?
ਲੰਘਿਆ ਨਹੀਂ।
ਨੰਗੇ ਨਹੀਂ।
ਲੰਘਿਆ ਨਹੀਂ ਆਣਾ, ਲੰਘਾਂਗੇ।
ਕੋਈ ਇਹਦੇ ਵਿੱਚ ਹੀ ਨਾ ਭਾਵੇਂ ਜਦੋਂ ਗੱਡੀ ਲੰਘ ਜਾਂਦੀ ਹੈ।
ਲੰਘਿਆ।
ਦੇ
ਉੱਪਰ ਦੀ ਚੜੇ ਲੰਘ ਗਿਆ।
ਉੱਪਰ ਦੀ ਟ੍ਰੇਨ ਲੰਘਦੀ ਆ, ਉੱਪਰ ਦੀ ਟ੍ਰੇਨ ਲੰਘਦੀ ਆ।
ਉੱਪਰ ਦੀ ਟ੍ਰੇਨ ਲੰਘਦੀ ਹੈ। ਹਾਂ ਜੀ, ਆ ਜਾਓ, ਦੇਖ ਹਨੇਰਾ
ਹਾਂ, ਨੇਰਾ ਨੇਰਾ ਹੋ ਗਿਆ।
ਇਹ ਗੱਲ ਦੇ ਸਾਈਕਲ ਲੰਘ ਜਾਂਦਾ ਤੇ
ਹੋ ਗਿਆ ਤਾਂ। ਆ ਲੰਘੇ ਆਪਾਂ, ਡਰਿਆ ਤਾਂ ਨਹੀਂ ਸੱਚੀ?
ਕਿਹਨੂੰ ਬਹਾ ਲਿਆ ਵਾ? ਜਵਾਬੇ ਨੂੰ ਬਹਾ ਲਿਆ ਗੱਡੀ 'ਚ ਹੈ ਤਾਂ ਇਹ।
ਅਸੀਂ ਕੰਬਲ ਲੈ ਕੇ ਆਏ ਸੀ, ਠੰਡ ਲੱਗਣ ਲੱਗ ਗਈ।
ਠੰਡ ਲੱਗਣ ਵਾਸਤੇ। ਉਹਦਾ ਸਹਿ ਨੂੰ ਬੁਖਾਰ ਸੀ ਤਾਂ ਲੈ ਕੇ ਆਏ।
ਬਾਬੇ ਨੂੰ ਦੱਸਦਾ ਵੀ, ਬਾਬੇ ਨੂੰ ਦੱਸਦਾ ਨਾ ਵੀ ਅਸੀਂ ਕੰਬਲ ਲੈ ਕੇ ਆਏ ਸੀ, ਠੰਡ ਲੱਗਦੀ ਸੀ ਨਾ, ਹਨਾ? ਐ ਨਾ ਇਹਦਾ ਬਾਲਾ ਮਾੜਾ ਮਾੜਾ ਜਿਹਾ ਕਹਤਾ ਮਨ ਵੀ ਤੈਨੂੰ।
ਕਿੱਥੇ ਉਤਰੋਂ ਵੀਰ ਕੋ?
ਮੈਂ ਇੱਕ ਉੱਥੇ ਬਾਬੇ ਸਿੱਧ ਨੂੰ ਜਾਂਦੀ ਹੈ ਜਿਹੜੀ, ਉੱਥੇ ਉਤਰੂੰਗਾ ਗਾਹਾਂ। ਚਲੋ ਮੈਂ ਤੁਹਾਨੂੰ ਦੱਸ ਲੂੰ।
ਸਾਰਾ ਟੱਪ ਕੇ
ਹਾਂ, ਆਏ ਮੋੜ ਲਓ।
ਨਹਿ ਨਹਿਰ ਕੋਲੋਂ।
ਹਾਂ, ਸੱਜੇ ਮੋੜ ਲਓ। ਹਾਂ।
ਠੰਡ ਲੱਗਣ ਲੱਗ ਗਈ ਸੀ
ਮੈਂ ਤਾਂ ਕੋਈ ਨਹੀਂ, ਇੱਧਰ ਹੀ ਆਵਾਂ।
ਅੱਛਾ, ਤੈਨੂੰ ਠੰਡ ਲੱਗਦੀ ਹੈ?
ਜੀ।
ਹਾਂ। ਨੀ ਕਿੱਧਰ ਵਗ ਗਿਆ ਤਾਜ?
ਮੈਂ ਮਗਰ ਤਾਂ ਕੰਬਲ ਪਿਆ, ਕੋਈ ਹੈ ਹੀ ਨਹੀਂ
ਉਧਰ ਦੀ ਪਾਣੀ ਆਉਂਦਾ ਹੁੰਦਾ ਸੀ।
ਹੈ ਹੀ ਨਹੀਂ, ਉੱਤਰ ਹੈ ਹੀ ਨਹੀਂ।
ਯਾਰ। ਤਾਜ ਆ ਕਿੱਧਰ ਗਵਾਚ ਗਿਆ ਤਾਜ? ਲੈ ਯਾਰ, ਬੋਲਦੇ ਨਹੀਂ ਕਿ ਉਤਰ ਗਿਆ ਨਾਲ ਹੀ ਉਹਦੇ, ਬਾਬੇ ਦੇ ਨਾਲ ਹੀ ਉਤਰ ਗਿਆ ਨਾ।
ਆ ਦੇ ਬੋਲਦੇ ਹੀ ਨਹੀਂ। ਹੋਰ ਬਾਬੇ ਦੇ ਨਾਲ ਹੀ ਉਤਰ ਗਿਆ ਹਨਾ।
ਮੈਨੂੰ ਭਾਲ ਕੇ ਲਿਆਉਣਾ ਪਊ। ਗੱਡੀ ਮੋੜਿਓ, ਗੱਡੀ ਮੋੜੋ ਯਾਰ। ਓਏ ਆ ਆ ਨਿਕਲਿਆ ਓਏ, ਉਹਦਾ ਗੱਡੀ ਮੋੜਦਾ ਸੀ।
ਫੜਾ।
ਲਓ ਜੀ, ਫੜੋ। ਕੀ ਫੜੋਗੇ?
ਆ ਪੜਾ ਕੇ ਹੋਣਾ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਸਹਿਜ ਹੋਰੀ ਆ ਗਏ ਭੂਆ ਕੋਲੇ। ਤਾਜੂ ਚੱਕ ਇੱਧਰ। ਓਏ ਤਾਜ, ਕਿੱਥੇ ਆ ਗਿਆ? ਕਿੱਥੇ ਆ ਗਿਆ ਓਏ? ਬੋਲਦਾ ਹੀ ਨਹੀਂ।
ਮੈਂ ਵੀ ਲੋੜ ਆ, ਮੇਰੇ ਕੋਲ ਵੀ।
ਮੇਰੇ ਕੋਲੇ ਵੀ ਲੋਰ ਹੈ। ਤਾਜ ਆ ਗਿਆ ਭੂਆ ਕੋਲੇ ਸੰਧਾਰਾ ਲੈ ਕੇ, ਹਨਾ ਤਾਜ? ਸੰਧਾਰਾ ਲੈ ਕੇ ਆਇਆ ਹੈ ਤਾਜ? ਕੀ ਲੈ ਕੇ ਆਇਆ? ਬੋਲਦਾ ਹੀ ਨਹੀਂ। ਹਾਂਜੀ, ਆਪਾਂ ਚੱਲੇ ਆ ਹੁਣ ਅੱਲਾ ਭੈਣ ਹੋਰਾਂ ਕੋਲੋਂ, ਹਨਾ?
ਲੋੜ।
ਸ਼ੀਸ਼ਾ ਨਾ ਖੋਲ।
ਸਾਰੇ ਤਾਂ ਹੋਰ ਹੀ ਨੀਂਦਾਂ ਆਈਆਂ ਚ ਹੋ ਰਿਹਾ। ਕਿੱਥੇ ਜੇ ਸੀ ਉਹ ਖੂਹ ਜਿਹੜਾ ਉੱਥੇ ਤੀਆਂ ਸੀਗੀਆਂ? ਇੱਧਰ ਭੈਣੀਆਂ ਜੁੱਤੀਆਂ ਵੀ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਛੋਟੀ ਭੈਣ ਕੋਲੇ।
ਪਤਾ ਸੀ
ਗੇਟ ਤੇ ਖੜੇ ਆ ਭੈਣ ਤਾਂ।
ਉਹ ਰਸਤਾ ਹੋਊਗਾ।
ਕਿਨੇ? ਅੱਛਾ, ਹਾਂ।
ਉਧਰ ਹੀ ਆ। ਠੀਕ ਹੈ, ਹਾਂ ਠੀਕ ਹੈ।
ਕਿਵੇਂ ਹੁਣ? ਵਾਹਿਆ ਬੱਲਿਆ ਕਰ।
ਲੈ ਕਿੱਥੋਂ ਦਵਾਲੀ
ਅਰੇ ਸੌਂਦੀ ਆ ਤੇਰੀ ਮੁੰਗੜੀ ਤਾਂ।
ਆਇਆ ਪੁੱਤ।
ਸਤਿ ਸ਼੍ਰੀ ਅਕਾਲ ਭੈਣੇ।
ਹਾਂ, ਹੋਰ ਠੀਕ ਆ?
ਠੀਕ ਹੈ, ਵਧੀਆ। ਹਾਂ, ਤੁਸੀਂ ਦੱਸੋ ਠੀਕ ਆ?
ਆ ਜਾ ਪੁੱਤ, ਆਉਂਦਾ ਨੀ ਭੈਣੇ।
ਉੱਠ ਖੜ, ਉਤਰਨਾ ਨਹੀਂ ਹੁਣ, ਗੱਡੀ 'ਚ ਬੈਠਾਂਗੇ ਆਪਾਂ ਹੈ।
ਆ ਜਾ।
ਹਾਂ,
ਬੋਤਲ ਵਿੱਚ ਕਰ ਬਾਹਰ।
ਸਤਿ ਸ਼੍ਰੀ ਅਕਾਲ ਮਾਸੀ। ਹਾਂਜੀ, ਠੀਕ ਹੈ ਜੀ, ਵਧੀਆ। ਤੁਸੀਂ ਦੱਸੋ ਠੀਕ ਆ?
ਹਾਂ, ਕੀ ਕਿਉਂ ਤਾਂ ਚੰਗਾ, ਹੌਲੀ ਹੋਈ ਜਦੋਂ।
ਚਲੋ ਪੁੱਤ, ਬਾਏ। ਜਾਓ ਤੁਸੀਂ, ਮੈਂ ਰਹੂੰਗੀ। ਸਹਿਜ ਚੱਕੀ, ਸਹਿਜ, ਸਹਿਜੂ ਬਾਏ। ਮੈਂ ਰਹਿੰਨੇ ਆ ਤਾਂ ਚੰਗਾ, ਬਾਏ। ਮੈਂ ਤਾਂ ਰਹਿਨੀ ਆ। ਹਾਂਜੀ, ਅਸੀਂ ਚੱਲੇ ਆ ਸਿੱਧੂ ਮੂਸੇਵਾਲੇ ਦੀ ਹਵੇਲੀ 'ਚ ਤੇ ਟਾਈਮ ਤਾਂ ਸਾਡੇ ਕੋਲ ਥੋੜ੍ਹਾ ਹੀ ਹੈ, ਸ਼ਾਮ ਦੇ ਪੰਜ ਵੱਜਣ ਵਾਲੇ ਨੇ। ਤੇ ਅਸੀਂ ਇੱਥੋਂ ਦੀ ਦੀਦੀ ਹੋਰਾਂ ਕੋਲ ਜਾਂਦੇ ਹੁੰਦੇ ਹਾਂ ਜਦੋਂ ਅਸੀਂ ਹਵੇਲੀ ਕੋਲ ਦੀ ਲੰਘਦੇ ਹੁੰਦੇ ਹਾਂ, ਮੂਸੇ ਵਿੱਚ ਦੀ, ਪਿੰਡ ਮੂਸੇ ਵਿੱਚ ਦੀ।
ਇੱਥੇ ਕਰਦੇ ਆ।
ਤਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਚੱਲੇ ਆਂਗੇ। ਸਹਿਜ ਹੋਰਾਂ ਨੂੰ ਬਹੁਤ ਚਾਅ ਹੈਗਾ ਵੀ ਅਸੀਂ ਜਾਣਾ ਹੀ ਜਾਣਾ, ਹਨਾ ਸਹਿਜ? ਸਹਿਜ ਬਹੁਤ ਟਾਈਮ ਦੀ ਲੱਗੀ ਪਈ ਸੀ, ਘੰਟਾ ਹੋ ਗਿਆ ਉਹਨੂੰ ਕਹੀ ਜਾਂਦੀ ਨੂੰ ਵੀ ਆਪਾਂ ਜਾਣਾ ਹੈ, ਛੇਤੀ ਚੱਲੋ ਛੇਤੀ। ਫਿਰ ਵੀ ਚਲਦੇ ਚਲਦੇ ਇੱਥੋਂ ਆਪਾਂ ਨੂੰ ਟਾਈਮ ਲੱਗ ਹੀ ਗਿਆ।
ਇਹਦੇ ਗ੍ਰੀਨ ਜਾ ਰਿਹਾ ਮੇਰੇ।
ਹੁਣ ਆਪਾਂ ਜਾ ਕੇ ਦਿਖਾਉਣੇ ਆ ਤੁਹਾਨੂੰ ਹਵੇਲੀ ਸਿੱਧੂ ਮੂਸੇਵਾਲੇ ਦੀ। ਹੈ ਪੁੱਤ?
ਸਿੱਧੂ ਮੂਸੇਵਾਲਾ ਵੀ ਹੋਊਗਾ ਲੈ ਲੈ ਉੱਥੇ।
ਅੱਛਾ, ਦੇਖ ਹੈਗਾ, ਦੁਬਾਰੇ ਆ ਗਿਆ।
ਅੱਛਾ, ਸਿੱਧੂ ਮੂਸੇਵਾਲਾ ਹੋਊਗਾ ਪੁੱਤ ਇੱਥੇ? ਹਾਂ ਪੁੱਤ, ਹੁਣ ਤਾਂ ਆ ਗਿਆ ਦੁਬਾਰੇ। ਉਹ ਤਾਂ ਵੈਸੇ ਅਫਸੋਸ ਜਿਹਾ ਹੁੰਦਾ ਜਾ ਕੇ ਵੀ ਪਹਿਲਾਂ ਹਨਾ ਕਿੱਥੇ ਆਪ।
ਨਹੀਂ, ਸ਼ਕਤੀ ਨਾਲ ਭੇਜੋ।
ਅੱਛਾ ਅੱਛਾ, ਨਹੀਂ ਮੈਂ ਮਰ ਜਾ।
ਹਾਂ, ਇਹ ਸ਼ਕਤੀ ਨਾਲ ਭੇਜਦਾ ਤਾਂ।
ਆਪਣੇ ਘਰੇ ਪਿਆ ਸੀ ਨਾ ਜਿਹੜਾ, ਉਹ ਉਹਦੇ ਫੋਟੋ ਐ ਆਪਣੇ ਘਰੇ ਫੋਟੋ ਜੀ ਪਈ ਸੀ, ਉਹ ਉਹ ਭੇਜਤੀ, ਫਿਰ ਮੰਨ ਗਿਆ।
ਹਾਂ। ਅੱਛਾ, ਫਿਰ ਸਿੱਧੂ ਮੂਸੇਵਾਲਾ ਬਣ ਗਿਆ।
ਹਾਂ, ਫੇਰ ਬਣ ਗਿਆ ਸਿੱਧੂ ਮੂਸੇਵਾਲਾ। ਤਾਜ ਨੇ ਸ਼ਕਤੀ ਮਾਰੀ ਭਾਈ
ਹਾਂ, ਸ਼ਕਤੀ ਮਾਰਤੀ ਬਈ ਤਾਜ ਨੇ, ਸ਼ਕਤੀ ਹੈ ਮਾਰੀ। ਸਾਰਿਆਂ ਨੇ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ ਵੀ ਚੱਲ ਹਨਾ, ਜਿੰਨੇ ਜਿੰਨੇ ਉਹਨੂੰ ਚਾਹਣ ਵਾਲੇ
ਸਾਰੇ ਮੁਲਕਾਂ ਨੇ।
ਬੇਬੀ ਲਿਓ।
ਸੀਗੇ ਬਾਈ ਨੂੰ।
ਇੰਜ ਤੋਂ ਨੇ
ਤਿੰਨ ਛਿੱਕਾਂ ਵੱਜੀਆਂ। ਹਾਂਜੀ, ਆਪਾਂ ਪਹੁੰਚਣ ਵਾਲੇ ਹਵੇਲੀ ਵਿੱਚ।
ਹੋਇਆ ਹੋਇਆ ਤਾਂ ਚੱਲਿਆ ਤੁਸੀਂ ਤਾਂ ਉਦੋਂ ਆ ਕੇ
ਤੁਸੀਂ ਕਹਿੰਦੇ ਸੀ ਹਵੇਲੀ 'ਚ ਜਾਣਾ।
ਤੁਸੀਂ ਕਹਿੰਦੇ ਹਵੇਲੀ ਜਾਣਾ ਬੇਟੇ,
ਮੈਂ
ਤੁਸੀਂ ਆਂਦੇ ਸੀ ਕਿ ਸਮਾਜ ਤੇ ਜਾਣਾ,
ਤੁਹਾਡੇ ਕਰਕੇ ਲਿਆਂਦੇ ਸੀ, ਰੁੱਸ ਗਈ ਸੀ, ਕਹਿੰਦੇ ਹਵੇਲੀ ਆ।
ਮੈਂ ਤਾਂ ਸਮਾਧ ਤੇ ਮੈਂ ਕਿਹਾ ਜਾ ਆਵਾਂ। ਚੱਲ ਤੁਸੀਂ ਕਹਿੰਦੇ
ਤੁਸੀਂ ਇਹ ਸਮਾਧ ਕਹਿੰਦੇ
ਮੈਂ ਸਮਾਜ ਤੇ ਹੀ ਵਗ ਗਿਆ।
ਹਵੇਲੀ ਜਾਣਾ, ਚੱਲ ਆਪਾਂ ਹਵੇਲੀ 'ਚ ਵੀ ਜਾ ਹੀ ਆਉਂਦੇ ਆ ਫਿਰ ਹੁਣ। ਹਾਂ, ਥੋੜਾ ਕੁ ਟਾਈਮ ਲਾ ਲਾਂਗੇ, ਬਾਹਲਾ ਟਾਈਮ ਨਹੀਂ ਲਾਉਂਦੇ।
ਠੀਕ ਹੈ।
ਕਿੱਥੇ ਤੱਕ
ਹਮੇ ਕੀ ਕਹਿੰਦੇ ਆ?
ਪਹੁੰਚ ਗਏ ਹਵੇਲੀ।
ਟਰੈਕਟਰ ਲੈ ਕੇ ਆਏ ਸੀਗੇ,
ਦੇਖੋ ਕਿੰਨਾ ਇਕੱਠ ਹੈ ਬਾਈ ਦੀ ਹਵੇਲੀ 'ਚ। ਹਜੇ ਵੀ ਰੌਣਕਾਂ ਲੱਗੀਆਂ ਰਹਿੰਦੀਆਂ ਨੇ, ਹਰ ਕੋਈ ਮਿਲਣਾ ਚਾਹੁੰਦਾ ਹੈ।
ਇਹ ਜਾ ਕੇ ਲਿਆਉਣਾ।
ਮੰਮੀ ਡੈਡੀ ਨੂੰ ਬਾਈ।
ਨਿੱਕ ਲੱਗਿਆ ਸੀ, ਦੇਖਿਆ ਸੀ ਮੈਨੂੰ।
ਆਪਣੇ ਪਿੰਡ ਦੇ ਆਏ
ਖਾਣ।
ਉਹ ਬੋਈ ਬਾਈ ਇੱਥੇ ਨਾ ਖੜਾ ਦਿੱਤੇ ਨਾ
ਥੱਲੇ ਲਾ ਦੇ, ਥੱਲੇ ਲਾ ਦੇ।
ਹੈ।
ਥੱਲੇ ਹਾਏ, ਥੱਲੇ
ਉਹ ਬਚੱਕੜ ਚੁੱਲ੍ਹਾ ਸੀ,
ਇੱਥੇ ਜੀ ਖੋੜਦਾ ਦੇ ਕਿਤੇ ਨੇੜੇ ਜੀ ਮੇਲਾ
ਕਿਉਂ ਲਾਤੀ? ਥੱਲੇ ਕਿਉਂ ਲਾਤੀ?
ਇੱਥੇ ਹੀ ਖੜਾ ਦਾਂਗੇ ਬੇਟਾ,
ਲੱਗਿਆ ਰਹਿੰਦਾ।
ਤੇ ਚੜਾਉਣੀ ਔਖੀ ਹੋ
ਇੱਥੇ ਹੀ ਖੜਾ ਦਾਂਗੇ। ਉਹ ਇੱਥੇ ਹੀ ਖੜਾ ਦਾਂਗੇ, ਚੜਾਉਣੀ ਔਖੀ ਤੇ ਕਿੰਨੀ ਕੁ।
ਇੱਥੇ ਨੇੜੇ ਜੀ ਖੜਾਵਾਂਗੇ ਪੁੱਤ, ਬੜੀ ਦੂਰ ਨਹੀਂ ਹੋਣਗੇ।
ਸੱਜੀ ਪਹੁੰਚ ਗਏ ਆਪਾਂ, ਅੱਜ ਪਹੁੰਚ ਗਏ ਹਨਾ। ਆ ਚੱਲੀਏ।
ਸੱਚੀ ਸਾਡਾ ਡਿੱਕਾ ਦਿਆ।
ਦੇਖਿਆ ਸੀ, ਆ ਚੱਲੀਏ ਪਹਿਲਾਂ ਉਹਦੇ ਹਵੇਲੀ ਚੱਲਦੇ ਆਪਾਂ।
ਆਏ ਸਿੱਧੂ ਮੂਸੇਵਾਲੇ ਦੇ ਟਰੈਕਟਰ ਦਿਖਾਉਣੇ ਤੈਨੂੰ ਵੱਡੇ ਵੱਡੇ।
ਮੁਲਾਜ਼ਮ ਕਹਿੰਦੇ ਪੰਜ ਵਜੇ ਦਾ ਟਾਈਮ ਹੀ ਆ। ਤੁਰ ਪਤਾ ਇਕੱਲੇ ਸੱਜੀ ਨੂੰ ਇਕੱਲੇ ਤੁਰ ਪਾ ਛੱਡ
ਚੱਲ ਤੁਰ ਤੁਰ ਚੱਲ।
ਅੱਗੇ ਚਲੋ। ਹੈ ਜੀ, ਹਾਂਜੀ। ਦੇਖੋ ਪੁੱਤ, ਸਹਿ ਉਹ ਡੱਗੀ ਬੈਠੇ ਹੋਏ।
ਆਹ ਥਾਰ ਸੀ ਤਾਜ, ਤਾਜ ਉਹ ਥਾਰ ਸੀ ਪੁੱਤ। ਸੇਜੂ ਬੇਟੇ, ਆਹ ਥਾਰ ਸੀ ਜਿਹੜੀ ਜਵਾਰ ਕੇ ਉਹ ਗੋਲੀ ਚੱਲੀ ਆ। ਚਲੋ ਵੀ ਚਲੋ।
ਇਹਦਾ ਮੋਮ ਦਾ ਸਟੈਚੂ ਹੈ।
ਹੋਰ ਮਾਰੋ।
ਵਧੀਆ।
Very good. ਆਓ ਚੱਲੀਏ ਫਿਰ, ਹੁਣ ਟਾਈਮ ਹੋ ਗਿਆ ਪੂਰਾ ਮਿੱਤਰਾ, ਚੱਲੀਏ। ਕਹੀ ਜਾਂਦੇ ਬੇਟੇ ਪੰਜ ਵਜੇ ਦਾ ਟਾਈਮ ਆ। ਆਓ ਚੱਲੀਏ ਫਿਰ ਹੁਣ। ਹਾਂਜੀ, ਆਓ ਚੱਲੀਏ ਪੁੱਤ।
ਛੋਟਾ ਲੈ ਦੇ, ਲੈ ਲੈ, ਦੋ ਲੈ ਲੈ ਭਾਵੇਂ ਛੋਟੇ। ਕਿੰਨੇ ਕਿੰਨੇ ਦੇ ਛੋਟੇ? ਹਾਂ, ਛੋਟੇ ਦੇ ਦੇ। ਆ ਇਹਨਾਂ ਚ ਕੋਈ ਕੋਈ ਲੈ ਲੈ ਮਰਜ਼ੀ, ਕੀ ਕੀ ਐ ਅੱਡੋ ਅੱਡ ਦੇ ਲੈ ਲੈ।
ਲੈ ਲਓ ਪੁੱਤ,
ਦੇ ਦੇ, ਲੈਣੇ ਲੈਣੇ
ਜਲਦੀ ਲਓ।
ਲੈਣੇ।
ਮੇਲਾ ਲਾ ਕੇ ਸਿੱਧੂ ਮੂਸੇ ਵਾਲਾ ਨਾ।
ਤਾਜ ਨੇ ਲੈ ਲਿਆ ਟਰੈਕਟਰ। ਚਲੋ ਚੱਕੋ, ਖੜੇ ਹੋਇਓ, ਟਾਇਰ ਨਹੀਂ ਉਧਰ ਟਰਾਲੀ ਹੈ। ਆ ਜਾਓ, ਛੱਡ ਦੇ, ਚਲੋ ਤੁਰੋ, ਚਲੋ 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 ਵੀ। ਚੱਲ ਸਹੀ, ਪਿੱਛੇ ਬੈਠ ਜਾ।
ਤਾਜ ਲੈ ਨਾਟਕ ਨਾਲ ਬੈਠੇ ਨਹੀਂ ਆਏ ਲਈ ਹੈ ਨਾਟਕ ਨਾਲ ਤਾਜ ਦਾ ਬੈਲੀ ਵੀ ਹੋਈ
ਡੈਡੀ ਨਾਲ ਖੜਾ ਹੋ ਰਿਹਾ।
ਵੈਸੇ ਤਾਂ ਅਸੀਂ ਲੈ ਲਏ ਸੀਗੇ ਛੱਲੇ ਪੁੱਤ, ਹੁਣ ਸਾਨੂੰ ਨਾਰਾਜ਼ ਨਹੀਂ ਕਰਦੇ, ਤਾਈਓ ਆ ਲੈ ਲੈਂਦੇ ਆ। ਠੀਕ ਹੈ, ਹਾਂ, ਇੱਕ ਤਾਂ ਲੈ ਲਓ, ਸਟicker ਲੈ ਲੈਂਦੇ ਆ ਤੇ ਇੱਕ ਉਹ ਤੋਂ ਲੈ ਲੈ, ਵਿਚਾਰੀ ਤੋਂ, ਛੋਟੀ ਤੋਂ ਲੈ ਲੈ।
ਅਰੇ ਮਾਂ ਪਿਓ ਲਓ ਇੱਕ ਤਾਂ। ਚੱਲ ਇਹ ਲੈ ਲਓ ਇੱਕ ਇਹ ਇੱਕ ਇਹ ਤੋਂ ਲੈ ਲਓ।
ਚੱਲ ਲੈ ਲੈ, ਇੱਕ ਉਹ ਤੋਂ ਲੈ ਲੈਨੇ।
ਚੱਲ ਕੋਈ ਨਹੀਂ, ਦੂਜੀ ਦੂਜੀ ਇੱਕ ਦਸ ਦਸ ਕਰ ਲਓਗੇ, ਇਕੱਠੀ ਹੈ ਮੇਰੇ ਕੋਲ। ਜੰਗ ਚੱਲ ਇਹ ਤੋਂ ਲੈ ਲੈਂਦੇ ਇੱਕ
ਆ ਆ ਖੋਲ ਕੇ ਨਹੀਂ ਮੰਮਾ, ਆ ਖੋਲੀ।
ਆ ਲੈਂਦੇ ਆ।
ਇਹ ਤਾਂ ਹੈਗੇ, ਸਹੀ ਨੇ ਲੈ ਲੈ, ਹੋਰ ਲੈ ਲਓ। ਹਾਂ, ਲੈ ਲੈ, ਬੈਠੇ ਆ ਨਾ।
ਮੰਮਾ ਖੋਲੀ।
ਇੱਕ ਮਿੰਟ ਪੁੱਤ, ਖੋਲਦੇ ਆ, ਖੋਲਦੇ ਆ। ਲੈ ਲੈ ਪੁੱਤ ਦੋ, ਠੀਕ ਹੈ, ਦੋਨਾਂ ਦੇ ਇੱਕ ਇੱਕ।
ਇਹਦੇ ਛੋਟਾ ਨਹੀਂ ਲੱਗਦਾ ਇਹਦੇ ਕੋਲੇ।
ਚੱਲ ਕੋਈ ਨਾ, ਲੈ ਲਓ ਬਸ, ਠੀਕ ਹੈ।
ਇਹ ਦੇ ਦਿਓ ਇਹ ਲੈ ਲਓਗੇ?
ਦੇ ਦੇ, ਠੀਕ ਹੈ ਪੁੱਤ, ਬਾਏ।
ਚਲੋ ਓਕੇ।
ਇੱਕ ਵੀ ਲੱਗਿਆ ਹੋਇਆ ਹਨਾ।
ਹੁਣ ਆਪਾਂ ਘਰੇ ਚੱਲਦੇ ਹਾਂ।
ਹਾਂ,
ਤਾਜ ਤਾਂ ਕਹਿੰਦਾ ਹੀ ਸੀਗਾ ਡਿੱਕਾਂ ਟਰੈਕਟਰ ਦੇਖ।
ਸਮਾਧ ਤੇ ਕਈ ਵਾਰੀ ਆ ਗਏ ਆਪਾਂ।
ਹੋਰ ਵੈਸੇ ਤਾਂ ਆਪਾਂ ਸਮਾਧ ਤੇ ਬਹੁਤ ਵਾਰੀ ਜਾਏ ਆਏ ਹਨਾ।
ਚਲੋ ਕਦੇ ਫੇਰ ਟਾਈਮ
ਚਲੋ ਹੁਣ
ਇੱਧਰ ਦੇਖੋ
ਲੱਗਿਆ
ਆਪਾਂ ਫੇਰ ਕਦੇ
ਚਲੋ।
ਹਾਂ, ਫੇਰ ਆਵਾਂ ਬੇਟੇ, ਹੁਣ ਆਪਾਂ ਨੂੰ ਟਾਈਮ ਘੱਟ ਰਹਿ ਗਿਆ।
ਫੇਰ ਜਾਵਾਂਗੇ ਪੁੱਤ, ਹੁਣ ਫਰੀ
ਹਾਂ, ਉਸ ਦਿਨ ਜਾਂਦੇ ਆਏ ਆਖਿਆ।
ਤੇ ਹਾਂ, ਕੋਈ ਨਹੀਂ, ਫੇਰ ਵਗ ਜਾਂਗੇ ਆਪਾਂ ਤਾਂ।
ਹਾਂ, ਜਿੱਦੇ ਵਧੀਆ ਟਾਈਮ ਹੋਇਆ ਨਾ ਉੱਦੇ ਜਾਵਾਂਗੇ।
ਹੁਣ ਆਪਾਂ ਨੂੰ ਤਾਂ ਰਾਹ ਹੀ ਇਹ ਆ, ਆਉਣੇ ਜਾਂਦੇ ਇੱਥੇ ਹੀ ਆਪਾਂ ਤਾਂ।
ਜਿੱਦੇ ਮੀਂਹ
ਹਾਂ, ਜਦੋਂ ਵੀ ਤੁਹਾਡੀਆਂ ਭੂਆ ਹੋਰਾਂ ਕੋਲੇ ਆਉਂਦੇ ਹੁੰਦੇ ਆਪਾਂ ਇੱਥੇ ਹੀ ਆਉਂਦੇ ਹੁੰਦੇ ਆ ਨਾ ਪੁੱਤ।
ਜਿਵੇਂ ਜਿੱਦੇ ਮੀਂਹ ਆਉਂਦਾ ਹੋਏ, ਉਹਦੇ ਵਕਤ ਚਲੋ।
ਹਾਂ ਹਾਂ, ਜਿੱਦੇ ਨਹੀਂ ਆਉਂਦਾ।
ਹਾਂ, ਲਓ ਜੀ, ਮੀਂਹ ਪਵਾ ਦਿਆਂਗੇ ਹਨਾ ਨਾ। ਉਹ ਦੇਖ, ਥਾਂ ਥਾਂ ਤੇ ਬੋਰਡ ਲੱਗੇ ਹੋਏ ਆ ਸਿੱਧੂ ਮੂਸੇਵਾਲੇ ਦੇ। ਤੇ ਤਾਜ ਹੋਰਾਂ ਨੂੰ ਵੀ ਬਹੁਤ ਚਾਅ ਹੈਗਾ, ਬਹੁਤ ਸਾਰੇ ਸਟਿੱਕਰ ਤੇ
ਚਲੋ
ਮਮਾ,
ਟਰੈਕਟਰ ਲੈ ਲਏ ਇਹਨਾਂ ਨੇ।
ਆ ਕਰਾ ਦੇ।
ਹਾਂ
ਮੇਰੇ ਕੋਲ ਤਾਂ ਹੈਗੇ ਤਿੰਨ ਸਟਿੱਕਰ ਆ, ਹੈਗੇ ਚਾਰ ਕਾਪੀਆਂ ਗੀਆਂ।
ਹਾਂ, ਅੱਛਾ, ਆ ਲਾ ਲਈ ਬਸ, ਫਿਰ ਤੂੰ ਹੀ ਲਾ ਲੇਂਗੀ, ਹੋਰ ਕੀ ਕਰੇਂਗੀ। ਪੰਜ ਹੋ ਗਏ।
ਤੇ ਪੰਜ ਹੀ ਆ ਸੱਚ।
ਹਾਂ, ਪੰਜ ਹੋ ਗਏ। ਓਕੇ, ਖੁਸ਼।
ਫੈਮਿਲੀ ਵਾਲਾ ਉਹੀ ਤਾਰੀ ਕੀ ਬਣਾ ਫੈਮਿਲੀ ਵਾਲਾ
ਚਲੋ ਵੀ ਹੁਣ ਆਪਾਂ ਚੱਲੇ ਆਂ ਘਰੇ ਛੇਤੀ ਛੇਤੀ। ਆਏ ਨਾ ਕਰ, ਖੜਾ ਕਿਉਂ ਕਰੀ ਜਾਂਦਾ ਇਹਨੂੰ ਹੁਣ? ਰੱਖ ਦੇ ਇੱਥੇ, ਰੱਖ ਦੇ, ਸੋਹਣਾ ਲੱਗੂਗਾ।
ਆ ਮੁਰਦਾ ਆ ਮੁਰਦਾ ਵੀ ਬਾਹਰ।
ਘਰੇ ਜਾ ਕੇ ਖੇਡ ਲਈ। ਲਓ ਜੀ, ਆਪਾਂ ਐਂਟਰ ਕਰਾਂਗੇ ਘਰੇ, ਪਹੁੰਚ ਚੁੱਕੇ ਹਨ। ਤਾਜ ਤਾਜ ਘਰੇ।
ਖੋਲ ਕੇ ਜਾ ਕੇ ਤੇ ਭੇਜੇ
ਕੋਈ ਨਹੀਂ, ਮੈਂ ਆਪੇ ਖੋਲ ਲੂੰਗਾ ਤਾਂ।
ਬਾਹਰ ਖੋਲੋ ਜੀ।
ਚਲੋ ਜੀ, ਉਤਰੋ, ਖੋਲੀਏ ਬਾਹਰ ਆਪਾਂ। ਚੱਲ ਕੋਈ ਨਹੀਂ, ਮੈਂ ਖੋਲਦਾ ਜਾ ਕੇ ਮੰਮੀ ਨੂੰ ਵੀ।
ਮੈਂ ਟਰੈਕਟਰ ਐਰੋ ਵਾਸ ਆਇਆ, ਟਰੈਕਟਰ ਐਰੋ ਵਾਸ।
ਹੈਲੋ ਕਰ ਲੈ।
ਇਹ ਟਰੈਕਟਰ ਐਰੋ ਵਾਸ ਆ। ਦੇਖੋ ਦੇਖੋ, ਦੇਖ ਲਾ।
ਹੈਲੋ ਨਹੀਂ ਕਰਦਾ। ਹਾਂ ਓਏ, ਇਹ ਤਾਂ ਮੂਸੇ ਵਾਲੇ ਦਾ ਲਿਆਇਆ ਤੂੰ।
ਸਿੱਧੂ ਮੂਸੇਵਾਲੇ ਵੀ ਲੱਗਿਆ।
ਕਿੰਨੇ ਦਾ ਲਿਆਇਆ?
ਇਹ ਦੇਖ ਕਿੰਨੀ ਦੌੜੀ।
ਕੈ ਲੱਖ ਦਾ ਆਇਆ?
ਬੋਲੇ ਲੱਖ ਦੋ।
ਹਾਂ,
ਇੱਥੇ ਰੱਖ, ਵਾਲੇ ਗੀਤ ਗਾਊਗਾ ਇਹ ਤਾਂ।
ਮੂਸੇ ਵਾਲੇ ਮੂਸੇ ਵਾਲੇ ਦੇ ਰੇਟਰ ਤੇ ਲੱਗਿਆ ਯਾਰ ਜਾਣ।